ਤਾਂ ਹਾਈਡਰੇ ਨਾਲ ਝੋਟੀ ਨੂੰ ਉੱਪਰ ਚੱਕਿਆ, ਜਿਵੇਂ ਪਸ਼ੂ ਮੰਡੀ ਡੱਬਵਾਲੀ ਦੇ ਵਿੱਚ ਇਹ ਝੋਟੀ ਡਿੱਗ ਚੁੱਕੀ ਸੀ ਉਧਰ ਕੰਧ ਤੋਂ ਪਾਰ। ਤਾਂ ਡਿੱਗਦੇ ਸਾਰ ਇਹਦੀ ਰੀੜ੍ਹ ਦੀ ਹੱਡੀ ਟੁੱਟ ਗਈ ਆ, ਬਹੁਤ ਵੱਡਾ ਨੁਕਸਾਨ ਹੋਇਆ। ਝੋਟੀ ਗੱਭਣ ਸੀ, ਬਹੁਤ ਵਧੀਆ ਝੋਟੀ ਸੀ, ਲੱਖ 1.5 ਲੱਖ ਦੀ ਝੋਟੀ ਸੀ। ਤਾਂ ਧਿਆਨ ਰੱਖਿਆ ਕਰੋ ਆਪਣੇ ਪਸ਼ੂਆਂ ਦਾ। ਇਹ ਹੈ ਜੀ ਪਸ਼ੂ ਮੰਡੀ ਡੱਬਵਾਲੀ ਦੇ ਵਿੱਚ ਝੋਟੀ ਡਿੱਗੀ ਹੈ, ਕਿਉਂਕਿ ਡਰ ਗਈ ਕਿਸੇ ਕਾਰਨ, ਅੱਗੇ ਜਾ ਕੇ ਕੰਧੋਂ ਪਾਰ ਜ਼ਮੀਨ ਦੇ ਵਿੱਚ ਜਾ ਡਿੱਗੀ। ਤਾਂ ਫਿਰ ਇਹ ਸਵੇਰ ਦੀ ਡਿੱਗੀ ਹੋਈ, ਘੱਟੋ ਘੱਟ 4 ਵਜੇ ਕੱਢੀ ਆ ਹਾਈਡਰੇ ਦੇ ਨਾਲ। ਝੋਟੀ ਤਾਜ਼ੀ ਸੀ, ਇੱਕ ਦੋ ਦਿਨਾਂ ਦੇ ਵਿੱਚ ਇਹਨੇ ਸੂ ਜਾਣਾ ਸੀ। ਬਹੁਤ ਵੱਡਾ ਨੁਕਸਾਨ ਹੋਇਆ। ਤਾਂ ਇਹ ਆ ਜੀ ਪਸ਼ੂ ਮੰਡੀ ਡੱਬਵਾਲੀ ਦੀ ਨਿਊ ਅਪਡੇਟ। ਤਾਂ ਇਹ ਲੋਡਰ ਨਾਲ ਹੁਣ ਉਠਾਈ ਆ। ਤਾਂ ਇਹਦੇ ਇੱਕ ਦੱਸਿਆ ਜਾ ਰਿਹਾ ਲੱਤ ਵੀ ਟੁੱਟ ਚੁੱਕੀ ਹੈ। ਇਹ ਜਿਹੜੀ ਦੀਵਾਰ ਕੀਤੀ ਹੋਈ ਆ, ਦੀਵਾਰ ਦੇ ਨਾਲ ਜਿਹੜੀਆਂ ਗੱਡੀਆਂ ਲੋਡਿੰਗ ਹੁੰਦੀਆਂ, ਕਿਉਂਕਿ ਹੰਪ ਬਣਾਏ ਜਾਂਦੇ ਆ, ਹੰਪ ਬਹੁਤ ਉੱਚੇ ਆ। ਝੋਟੀ ਡਰਨ ਦੇ ਕਾਰਨ ਇਸ ਜ਼ਮੀਨ ਦੇ ਵਿੱਚ ਡਿੱਗੀ ਸੀ। ਦੇਖ ਸਕਦੇ ਹੋ ਬਹੁਤ ਜ਼ਿਆਦਾ ਡੂੰਘੀ ਆ, ਘੱਟੋ ਘੱਟ 8-9 ਫੁੱਟ। ਤਾਂ ਲੋਡਰ ਦੇ ਨਾਲ ਇਹ ਝੋਟੀ ਇੱਥੋਂ ਚੱਕੀ ਹੈ, ਨੁਕਸਾਨ ਹੋਇਆ ਬਹੁਤ ਵੱਡਾ। ਤਾਂ ਚਾਹੀਦਾ ਹੈ ਪੂਰਾ ਧਿਆਨ ਖਿਆਲ ਦੇ ਨਾਲ ਆਪਣੇ ਪਸ਼ੂ ਮੰਡੀ ਦੇ ਵਿੱਚ ਲੈ ਕੇ ਆਉਣੇ, ਸੇਲ ਕਰਨੇ। ਤਾਂ ਇਹ ਜਾ ਰਹੀ ਝੋਟੀ ਇੱਧਰ ਲੋਡਰ ਦੇ ਨਾਲ। ਇਹ ਆ ਜੀ ਮੰਡੀ ਦਾ ਮਾਹੌਲ ਡੱਬਵਾਲੀ ਦਾ।